ਅੱਜ ਦੀ ਸਟੇਜ ਤੋਂ ਅਸੀਂ ਐਲਾਨ ਕਰਦੇ ਆ ਜੇ ਸੰਯੁਕਤ ਮੋਰਚੇ ਦਾ ਕੋਈ ਵੀ ਆਗੂ মিডিਆ ਦੇ ਸਾਹਮਣੇ ਜਾਂ ਆਪਣੇ ਬੁਲਾਰੇ ਦੇ ਤੌਰ ਤੇ ਖਨੌਰੀ ਤੇ ਸੰਗੂ ਮੋਰਚੇ ਦੇ ਉੱਤੇ ਚੱਲ ਰੀਆਂ ਦੋਨਿਆਂ ਸਟੇਜਾਂ ਦੇ ਖਿਲਾਫ ਕਿਸੇ ਕਿਸਮ ਦਾ ਟਿਮੈਂਟ ਗੱਤ ਟਿਮੈਂਟ ਕਰਨ ਦੀ ਕੋਸ਼ਿਸ਼ ਨਾ ਕਰੇ ਇਹ ਸੰਯੁਕਤ ਮੋਰਚਾ ਆ ਜਿਹੜਿਆ ਦਾ ਫੈਸਲਾ ਹੈ ਤੇ ਅਸੀਂ ਉਹਨਾਂ ਮੋਰਚਿਆਂ ਦੇ ਨਾਲ ਜਿਹੜੇ ਉਹ ਦੋ ਮੋਰਚੇ ਚੱਲਦੇ ਆ ਪਹਿਲਾਂ ਵੀ ਤਾਲਵੇ ਨੇ ਐਕਸ਼ਨਾਂ ਦੇ ਵਿੱਚ ਸਹਿਯੋਗੀ ਹੁਣ ਇਹ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਆ ਸਾਡੀ 6 ਮੈਂਬਰੀ ਜਿਹੜੀ ਕਮੇਟੀ ਆ ਇਹਨਾਂ ਮੋਰਚਿਆਂ ਨੂੰ ਇਕੱਠੇ ਕਰਨ ਦੀ ਤੇ ਜਾਂ ਉਹਨਾਂ ਨਾਲ ਘੱਟੋ-ਘੱਟ ਮੀਟਿੰਗਾਂ ਕਰਨ ਦੀ ਦਾਨ ਨਾਮੇ ਅਛਨਾ ਦੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ ਤੇ ਕਰਦੇ ਆਹਾਂਗੇ ਉਹਦੇ ਖਾਤਰ ਅਸੀਂ ਤੁਹਾਡੇ ਸਾਹਮਣੇ ਆਹ ਕੁਝ ਅੱਠ ਨੁਕਤੇ ਪੜ ਕੇ ਸੁਣਾਉਨੇ ਆ ਜਿਹੜੇ ਇਹ ਉਹਦਾ ਵਾਸਤੇ ਸਾਥੀਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇਕੱਠੇ ਜਨਣ ਲਈ ਇੱਕ ਪ੍ਰੋਪੋਜ਼ਲ ਨੁਕਤੇ ਆ ਜਿਹਦੇ ਨਾਲ ਅਸੀਂ ਘੱਟੋ ਘਾਟੇ ਸਾਡੇ ਇਕੱਠੇ ਜਨ ਸਕਦੇ ਆ ਘੱਟੋ ਘਾਟ ਪ੍ਰੋਗਰਾਮ ਦੇ ਉੱਤੇ ਇਹ ਨੁਕਤੇ ਮੈਂ ਪੜ ਕੇ ਸੁਣਾਉਵੇਂ ਨੇ ਤੁਸੀਂ ਧਿਆਨ ਨਾਲ ਸੁਣਨੇ ਨੇ ਇਹ ਪੜਨ ਤੋਂ ਬਾਅਦ ਤੁਸੀਂ ਨੇ ਇਹਨਾਂ ਨੂੰ ਮਾਨਤਾ ਦੇਣੀ ਹੈ ਹੱਥ ਖੜੇ ਕਰਕੇ ਉਹ ਆਪਾਂ ਨਾਹਰਿਆਂ ਦੇ ਰੂਪ ਤੇ ਮਾਦੇ ਦੇ ਰੂਪ ਤੇ ਪਾਸ ਕਰਾਂਗੇ ਮੈਂ ਆਪਣੀ ਗੱਲ ਸ਼ੁਰੂ ਕਰਦਾ ਜੇ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਬੈਲ ਰਾਜਨੀਤਿਕ ਤੋਂ ਕਿਸਾਨ ਮਜ਼ਦੂਰ ਮੋਰਚਾ ਦੇ ਛਾਦੇ ਤਾਲ ਮਿਲਨੇ ਕੋਲ ਦੀ ਠੋਸ ਤਜ਼ਵੀਜ਼ ਨੰਬਰ 1 ਸਾਜੇ ਕੋਟੀਆਂ ਮੰਗਾਂ ਬੈਂਕੀ ਨੂੰ ਹੋਰ ਅੱਗੇ ਵਧਾਉਣ ਲਈ ਕੇਂਦਰ ਸਰਕਾਰ ਵੱਲੋਂ ਵਿੱਚ ਦੇ ਮਾਤ ਦੇਣੀ ਕਾ ਕਪੜਾਈ ਜਾਵੇ ਨੰਬਰ 3 ਇਸ ਘੋੜ ਦੇ ਥਾਸੇ ਨੂੰ ਮੂਲਕ ਪੱਧਰਾ ਧਰਮ ਨਿਰਪੱਖ ਗੈਰ ਪਾਰਟੀ ਤੇ ਸਰਬ ਵਿਆਪੀ ਬਣਾਉਣ ਲਈ ਪੂਰੀ ਤਾਕਤ ਜਚਾਈ ਜਾਵੇ ਇਸੇ ਉੱਪਰ ਚੱਲਦੇ ਰਹੇ ਲਈ ਪਹਿਲੇ ਨਾੜੀ ਕੀਤੀ ਜਾਵੇ ਨੰਬਰ 4 ਇਸ ਹਕੀਕਤ ਨੂੰ ਸਪੱਸ਼ਟ ਤੌਰ ਤੇ ਬਲਵਾਨ ਕੀਤਾ ਜਾਵੇ ਕਿ ਅਪਰੋਪਤ ਸਾਂਝੀਆਂ ਮੰਗਾ ਦਾ ਹੋਣਾ ਅਤੇ ਘੋੜ ਦਾ ਸਾਂਝਾ ਟਰ ਨਿਸ਼ਾਨਾ ਹੋਣਾ ਸਾਡੇ ਤਾਲਮੇਲ ਘੋੜ ਦੇ ਰਾਹ ਦੇ ਅੱਗੇ ਵਧਣ ਲਈ ਝੋਸ ਅਡਾੜ ਬਣਦਾ ਹੈ ਇਹ ਰਾਹ ਤੇ ਅੱਗੇ ਵਧਣ ਲਈ ਜਲਵਾਤ ਕਰਕੇ ਝੋਸ ਕਦਮ ਚੱਕੇ ਜਾਣ ਤੇ ਇਸ ਵਿੱਚ ਵਿੱਚ ਚੈਨਲ ਤਿੰਨੇ ਰੇਟ ਵੱਲ ਸੰਯੁਕਤ ਕਿਸਾਨ ਮੋਰਚਾ

ਸੰਯੁਕਤ ਤਖਤ ਮੋਰ ਕਿਹੜਾ ਸੁਝਾ ਹੈ ਕਿ ਇਹ ਤਿੰਨੇ ਪਲੇਟਫਾਰਮ ਨੂੰ ਇਹ ਸੈਂਟਰੀ ਦੇਣ ਜੇ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਡੇ ਤਾਲਵੇਂ ਵਿੱਚ ਸੱਦੇ ਦੇਣ ਲਈ ਵੱਤ ਤੋਂ ਵੱਧ ਜੱਜ ਜੀਰ ਹੋ ਗਏ ਇੱਕ ਦੂਜੇ ਦੇ ਸੱਜਾ ਨਾਲ ਮੁਕਾਬਲੇ ਵਾਲੇ ਜਹ ਟਕਰਾਵੇਂ ਸੱਦੇ ਫਰ ਗੱਢ ਨਹੀਂ ਹੋਣਗੇ ਨੰਬਰ 6 ਤਿੰਨੇ ਪਲੇਟਫਾਰਮ ਸਾਡੇ ਕੋਲ ਇੱਕ ਦੂਜੇ ਦੇ ਪਲੇਟਫਾਰਮ ਨੂੰ ਤੋੜ ਦੇਣ ਜਾਂ ਜਥੇਬਦੀ ਰੋਧਕੀ ਦੇਣ ਦੀ ਇਹਨਾਂ ਨੂੰ ਜਨਤਕ ਖੜ੍ਹਾ ਤੇ ਸੋਸ਼ਲ ਮੀਡੀਆ ਵਿੱਚ ਛਾਣਨ ਉੱਪਰ ਪਾਬੰਦੀ ਲਾਉਣ ਲਈ ਸਹਿਮਤੀ ਦਿੰਦੇ ਹਾਂ ਇਹਨਾਂ ਬਖਰੇਵਿਆਂ ਨੂੰ ਜਥੇਬਦੀ ਦੀ ਸਾਰਥਕ ਤੇ ਅੰਦਰੂਨੀ ਵੈਸ਼ ਰਾਂਹ ਹਾਲ ਕਰਨ ਦੇ ਜਤਨ ਜਤਾਉਣ ਦੇ ਇਸ ਦੇ ਵਿਰੋਧ ਨਹੀਂ ਸਹਿਮਤੀ ਦਿੰਦੇ ਹਾਂ ਮੌਜੂਦਾ ਸਮੇਂ ਇੱਕ ਮੁੱਖ ਸਰਚਨੀ ਅਰਸ਼ਦੀ ਲੋੜ ਏਟਾ ਪ੍ਰਾਪਤੀ ਦੇ ਰਾਹੀਆਂ ਦੇਚੀਆਂ ਨੂੰ ਤਿਆਨ ਰੱਖਦੇ ਹਾਂ ਸੱਦਾ ਦਿੱਤਾ ਜਾਂਦਾ ਹੈ ਕਿ ਸਮੂਹ ਕਿਸਾਨ ਜੱਟਾ ਮੁੱਢਲੀ ਵਰਗ 2 ਹੱਥੋਂ ਪਹੁੰਚਾਈ ਸ਼ਾਕਪੀਅ ਇਸ ਨੂੰ ਨੇਪਰੇ ਚਾੜ ਲਈ ਸਾਜਗਰ ਮਹੌਲ ਬਣਾਉਣ ਬਨੋ ਸੰਯੁਕਤ ਮੋਰਚਾ ਕਾਰ ਇਹ ਮਤੇ ਨੂੰ ਸਾਰੀ ਜਨ ਸਕਦਾ ਜਿਹੜੀ ਹੱਥ ਖੜੇ ਕਰਕੇ ਮੈਦਾਨਾਂ ਦੇ ਹੱਥ ਖੜੇ ਕਰਕੇ ਜਿਹੜਾ ਨਾਂਮ ਹੈ ਸਿਯੁਕਤ ਬੋਚਾ ਆਲੀਏ ਸਿਯੁਕਤ ਬੋਚਾ ਜਿੰਦਾਬਾਦ ਜਿੰਦਾਬਾਦ ਸਾਡਾ ਇੱਕਾ ਚਿਗਾਵਾ ਜਿੰਦਾਬਾਦ ਜਿੰਦਾਬਾਦ ਨਮਾ ਪੇਖਾ ਖੜਾ ਫਸਲੋ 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 ਧੰਵਾਸਰ ਹੁਣੇ ਤੋਂ ਬਾਅਦ साढ़े एकता कमेटी मैंबर रविंद्र अगले प्रोग्राम बारे अपनी गण छे मैंबर कमेटी वालों संयुक्त किसान मोर्चे की सहमति न रखा एकता मता प्रवान किया छे मैंबर कमेटी मोगा महापंचायत का यह मता ਕੱਲ ਨੂੰ ਖਨੌਰੀ ਤੇ ਸ਼ੰਗੂ ਬਾਰਡਰ ਦੇ ਉੱਪਰ ਲੈ ਕੇ ਜਾਵੇਗੀ ਔਰ ਇੱਕ ਆਦੀਆ ਪੀੜੀ ਦਾ ਜਿਹੜੀ ਉਹ ਕਰੇਗੀ ਇਸ ਕਰਕੇ ਜੇ ਤੁਸੀਂ ਇਸ ਮਤੇ ਨੂੰ ਉੱਥੇ ਭੇਜਣ ਲਈ ਸਹਿਮਤ ਹੋ ਤਾਂ ਹੱਥ ਖੜੇ ਕਰਕੇ ਇਹਦੀ ਵੀ ਪ੍ਰਵਾਨਗੀ ਦਿਓ 6 ਮੈਂਬਰੀ ਕਮੇਟੀ ਨਾਲ 101 ਮੈਂਬਰਾਂ ਦਾ ਜਥਾ ਵੀ ਜਾਊਗਾ ਜਿਹੜਾ ਇਹ ਮਤੇ ਦੇ ਮੋਗਾ ਮਹਾਪੰਚਾਇਤ ਦੇ ਇਸ ਵੱਡੇ ਕੱਠ ਦੀ ਭਾਵਨਾ ਜਿਹੜੀ ਉਹਨਾਂ ਦੇ ਸਾਹਮਣੇ ਰੱਖੂਗਾ ਨਾਲੋਂ ਨਾਲ ਭਰਾਵੋ 2000 ਨੇ 13 ਜਨਵਰੀ ਨੂੰ ਜਿਹੜਾ ਇਹ ਖੇਤੀ ਮੰਡੀਕਰਨ ਤੇ ਕਮਿਊਨਿਟੀ ਤਹਿਤ ਜਿਹੜਾ ਡਰਾਫਟ ਕੇ ਜਿਆ ਖਾੜਾ ਭੇਜਿਆ ਜਿਹੜਾ ਸੂਬਿਆਂ ਨੂੰ ਸਰਕਾਰ ਨੇ ਇਹ ਖਾੜਾ ਜਿਹੜਾ ਕੇ ਸੰਘਵਾਦੀ ਸੰਵਿਧਾਨਕ ਸੰਘਵਾਦੀ ਉਲੰਘਣਾ ਆ ਕਿਦਰ ਸਰਕਾਰ ਆਪਣੇ ਤਾਕਤਾਂ ਨੂੰ ਆਪਣੇ ਹੱਥ ਚ ਲੈਣ ਦੀ ਕੋਸ਼ਿਸ਼ ਕਰ ਰਹੀ ਆ ਉਸ ਦੇ ਖਿਲਾਫ ਜਿਹਦੇ ਕਰਕੇ ਅੱਜ ਅਸੀਂ ਇਹ ਵੀ ਮੰਗ ਕਰਦੇ ਆ ਕਿ ਦੇਸ਼ ਦੀਆਂ ਸਾਰੀਆਂ ਸੂਬਾ ਸਰਕਾਰਾਂ ਐ ਹੈਡਕੁਆਟਰਾਂ ਤੇ ਸਮੂੱਚਾ ਸੰਯੁਕਤ ਕਿਸਾਨ ਮੋਰਚਾ ਸਾਰੇਗਾ ਇਸ ਗੱਲ ਨੂੰ ਵੀ ਪ੍ਰਮਾਣ ਕਰਦੇ ਹੋ ਹੱਥ ਖੜੇ ਕਰਕੇ ਪ੍ਰਮਾਣਗੀ ਦਿਓ 26 ਜਨਵਰੀ ਨੂੰ ਜਿਵੇਂ ਪਹਿਲਾਂ ਵੀ ਪਾਲ ਲਗਾਤਾਰ ਕਰਦੇ ਆ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਟਰੈਕਟਰ ਮਾਰਚ ਕਰਨ ਦੀ ਟਰੈਕਟਰ ਪ੍ਰੇਡ ਕਰਨ ਦੀ ਐਲਾਨ ਕਰਦਾ ਔਰ ਜੇ ਸਾਨੂੰ ਨਾਲ ਸਾਥੀ ਰਹੇ ਹੋਗਾ ਨਾ ਭਰਿਆ

ਬਾਬੋ ਇੱਕ ਹੋਰ ਗੱਲ ਕਹਿਣੀ ਆ ਚਰਨਜੀਤ ਚੰਨੀ ਦੀ ਅਗਵਾਈ ਹੇਤਲੀ ਸੰਸਦ ਦੀ ਸਪਾਈ ਕਮੇਟੀ ਇਹਨੇ ਐਮਐਸਪੀ ਦਾ ਕਾਨੂੰਨੀ ਗਾਰੰਟੀ ਬਣਾਉਣ ਦਾ ਸਪਾਰਸ਼ ਕੀਤੀ ਆ ਪਰ ਇਹ ਹੈ ਅਧੂਰੀ ਸਪਾਰਸ਼ ਹੈ ਕਿਉਂਕਿ ਉਹਦੇ ਚ ਸੁਆਮੀ ਨਾਥਨ ਫਾਰਮੂਲਾ ਸੀ ਟੂ ਪਲੱਸ 50% ਦੀ ਸਪਾਰਸ਼ ਨਹੀਂ ਹੈ ਸਮਜੋਤ ਕਿਸਾਨ ਮੋਰਚਾ ਇਸ ਵਾਰ ਉਰੀਸ਼ਪਾਰਸ਼ ਨੂੰ ਰੱਦ ਕਰਦਾ ਔਰ ਆਪਣੇ ਉਹਨਾਂ ਸਾਥੀਆਂ ਨੂੰ ਵੀ ਸੁਝਾਅ ਦਿੰਦਾ ਕਿਉਂਕਿ ਡੱਲੇ ਆ ਸਾਹਿਬ ਜਿਸ ਸਥਿਤੀ 'ਚ ਬੈਠੇ ਨੇ ਉਹਨਾਂ ਦੀ ਇੱਕ ਇੰਟਰਵਿਊ ਆਈ ਹੈ ਉਹਨਾਂ ਨੇ ਇਸ ਡਰਾਫਟ ਜਿਹੜਾ ਸੰਸਦੀ ਕਮੇਟੀ ਦਾ ਇਹ ਮਸੂਦਾ ਹੈ ਤੇ ਹੱਕ 'ਚ ਬੋਲੇ ਨੇ ਅਸੀਂ ਇਸ ਟੈਮ ਮਤਾ ਪਾਸ ਕੀਤਾ ਕੁਝ ਖਿਲਾਫ ਨਹੀਂ ਬੋਲਾਂਗੇ ਸੁਝਾਅ ਹੈ ਉਹਨਾਂ ਦੋਸਤਾਂ ਨੂੰ ਕੇਸ ਵੱਲੋਂ ਚੱਕੰਨੇ ਰਹੋ ਪ੍ਰਭੂ ਇੱਕ ਮੈਂ ਕਿਉਂਕਿ ਮੈਨੂੰ ਨਾਮ ਦੀ ਗੱਲ ਹੀ ਕਹਿ ਹੈ ਜੀ ਆਪਣੀ ਗੱਲ ਵੀ ਕਹਿ ਲਈ। ਆ ਕੀ ਗੱਲਾਂ ਮੈਂ ਕਹਿ ਰੀਆਂ ਹੋਰ ਨੂੰ ਕੋਈ ਗੱਲ ਕਹਿਣ ਦੀ ਜ਼ਰੂਰਤ ਸਿਰਫ ਇੱਕ ਸਾਡੇ ਕੋਲ ਸਾਥੀ ਸੰਘਰਸ਼ ਦੇ ਮੈਦਾਨ 'ਚ ਨੇ ਸਰਹੰਦਕ ਨਾਮ ਤੇ ਦੋਹੇ ਜੋੜੀਆਂ ਨਹਿਰ ਜਿਹੜੀਆਂ ਫਰੀਦਕੋਟ ਭਗਵਾਨਤਮਾਨ ਸਰਕਾਰ ਇਹਨਾਂ ਨੂੰ ਪੱਕਾ ਕਰਨ ਦਾ ਇਰਾਦਾ ਤਿਆਗ ਦੇ ਨਹੀਂ ਤਾਂ ਇਸ ਦੇ ਖਿਲਾਫ ਸੰਘਰਸ਼ ਦਾ ਸਮਰਥਨ ਕਰਨ ਲਈ ਤਿਆਰ ਹੈ। ਕੰਨੀਆਂ ਬੈਂਕੀਆਂ ਕਰਦਾ ਆ ਆਪਣੀ ਖਾ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ